ਆ ਪੋਸਟਰ ਆਪਣੇ ਆਪ 'ਚ ਤੁਹਾਡੇ ਮੂਹਰੇ ਸਾਰੀ ਇਬਾਰਤ ਲਿਆ ਦਿੰਦਾ ਕਿ ਮਨਸ਼ਾ ਕਿਹੋ ਜਿਹੀ ਹੈ। ਵੀਰ ਬਾਲ ਦਿਵਸ ਹੈ ਜੀ ਲਿਖਿਆ ਹੋਇਆ ਪੋਸਟਰ। ਇਹ ਪੋਸਟਰ ਦੱਸਦਾ ਹੈ ਕਿ ਵੀਰ ਬਾਲ ਦਿਵਸ ਦੇ ਨਾਂ ਦੇ ਉੱਤੇ ਉਹਨਾਂ ਦੀ ਮਨਸ਼ਾ ਕੀ ਹੈ। ਇਹ ਪੋਸਟਰ ਨੂੰ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਤੇ ਸਾਹਮਣੇ ਲਿਆ ਕੇ ਸਵਾਲ ਖੜਾ ਕੀਤਾ ਕਿ ਵੀ ਕੇਂਦਰ ਬਜਿੱਦ ਕਿਉਂ ਸੀ। ਆਪਾਂ ਕੱਲ ਵੀ ਗੱਲ ਕਰ ਰਹੇ ਸੀ, ਅੱਜ ਹੁਣ ਇਸ ਪੋਸਟਰ ਨੇ ਸਾਫ਼ ਕਰਤਾ ਕਿ ਤੁਹਾਡੀ ਉਹਦੇ ਪਿੱਛੇ ਮਨਸ਼ਾ ਕੀ ਹੈ। ਤੁਸੀਂ ਤਾਂ ਕਹਿੰਦੇ ਵੀ ਬਸ जब नन्हे सपनों को उड़ान मिलती है, राष्ट्र प्रगति करता है, उन सपनों का उत्सव है ਵੀਰ ਬਾਲ ਦਿਵਸ। ਤੇ ਫੋਟੋ ਆ ਲੱਗੀ ਹੈ ਜੀ ਉੱਤੇ। ਮਨਰੇਗਾ, ਨਰੇਗਾ ਤੋਂ ਮਨਰੇਗਾ, ਮਨਰੇਗਾ ਤੋਂ ਹੁਣ ਜੀ ਰਾਮ ਜੀ, ਬਹਿਸ ਇੱਕ ਹੈਗੀ ਹੈ, ਪਰ ਆਪਾਂ ਉਸ ਬਹਿਸ ਤੋਂ ਅਗਾਂਹ ਵੱਧ ਕੇ ਗੱਲ ਕਰ ਰਹੇ ਹਾਂ। ਉਹ ਇੱਕ ਹੁਕਮ ਭਰੀ ਚਿੱਠੀ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ ਆ ਜਾਂਦੀ ਆ ਤੇ ਚੀਫ ਸੈਕਟਰੀ ਸਾਹਿਬ ਹੋ ਸਕਦਾ ਸਰਕਾਰ ਨੂੰ ਦੱਸਦੇ ਹੋਣ ਬਈ ਕਿ ਜੀ ਆਹ ਕੇਂਦਰ ਦਾ ਨਵਾਂ ਹੁਕਮ ਆਇਆ, ਹੋ ਸਕਦਾ ਉਹ ਡਾਇਰੈਕਟ ਥੱਲੇ ਡੀਸੀਆਂ ਨੂੰ ਹੁਕਮ ਦੇ ਦਿੰਦੇ ਹੋਣ। ਜਿਸ ਤਰ੍ਹਾਂ ਜਿੰਨੀ ਤੇਜ਼ੀ ਦੇ ਨਾਲ ਇਸ ਯੋਜਨਾ ਨੂੰ ਨਵੇਂ ਰੂਪ 'ਚ ਲੈ ਕੇ ਆਏ, ਉਹਦੇ ਨਾਲ ਸੂਬਿਆਂ ਦਾ ਹੱਕ ਖੋਇਆ, ਉਹਦੇ ਨਾਲ ਮਜ਼ਦੂਰਾਂ ਦਾ ਹੱਕ ਖੋਇਆ, ਉਹਦੇ ਨਾਲ ਰੁਜ਼ਗਾਰ ਦੀ ਗਰੰਟੀ ਦਾ ਹੱਕ ਖੋਇਆ ਤੇ ਪਿੰਡਾਂ 'ਚ ਜਿਹੜੀ ਮਾੜਾ ਮੋਟਾ ਵਿਕਾਸ ਕੋਈ ਨਾਂ ਦਾ ਹੁੰਦਾ ਸੀ, ਉਹ ਮਨਰੇਗਾ ਦੇ ਤਹਿਤ ਹੁੰਦਾ ਸੀ। ਹੈਂ, ਸੂਬਾ ਸਰਕਾਰਾਂ ਤਾਂ ਦੀਵਾਨੀ ਨਹੀਂ ਦਿੰਦੀਆਂ ਤੇ ਉਹ ਵੀ ਲਗਭਗ ਗਿਆ। ਜਨਾਬ, ਪੰਜਾਬ 'ਚੋਂ ਤਾਂ ਮਨਰੇਗਾ ਬਨਾਮ ਜੀ ਰਾਮ ਜੀ ਜੀ ਦਾ ਭੋਗ ਪਿਆ ਸਮਝੋ। ਮੈਂ ਨਹੀਂ ਸੁਣਿਆ ਕੋਈ ਪੰਜਾਬ ਦਾ ਮੰਤਰੀ, ਕੋਈ ਪੰਜਾਬ ਦਾ ਐਮਐਲਏ, ਕੋਈ ਅਫਸਰ, ਕੋਈ ਅਧਿਕਾਰੀ ਇਸ ਦੇ ਉੱਤੇ ਵਿਰੋਧ ਕਰੇ। ਤੇ ਇੱਕੋ ਦੁੱਕਾ ਅਧਿਕਾਰੀਆਂ ਨਾਲ ਰਾਬਤਾ ਜਦੋਂ ਕੀਤਾ, ਉਹ ਕਹਿੰਦੇ ਜੀ ਦੇਖਣਗੇ ਜੀ, ਇਹਨਾਂ ਦੇ ਚੁਣੇ ਨੁਮਾਇੰਦਿਆਂ ਨੇ ਫੈਸਲਾ ਕਰਨਾ ਜੀ, ਕੈਬਨਿਟ ਦੇਖੇ ਜੀ ਕੀ ਕਰਨਾ ਹੈ, ਜੋ ਹੁਕਮ ਦੇਣਗੇ ਜੀ ਉਵੇਂ ਅੱਗੇ ਵਧ ਜਾਂਗੇ। ਮਤਲਬ ਜੇ ਕਿਸਾਨਾਂ ਨੇ ਧਰਨਾ ਲਾਉਣਾ ਹੋਵੇ ਤਾਂ ਕਿਸਾਨ ਆਗੂ ਰਾਤ ਨੂੰ ਹੀ ਘਰੋਂ ਚੱਕ ਲਏ ਜਾਂਦੇ ਨੇ। ਜੇ ਬੇਰੁਜ਼ਗਾਰਾਂ ਨੇ, ਮਾਸਟਰਾਂ ਨੇ, ਕਿਸੇ ਯੂਨੀਅਨ ਨੇ ਆਪਣਾ ਧਰਨਾ ਲਾਉਣਾ ਹੋਵੇ ਤਾਂ ਉਹਨਾਂ ਦੇ ਆਗੂ ਘਰਾਂ 'ਚ ਨਜ਼ਰਬੰਦ ਕਰ ਲਏ ਜਾਂਦੇ ਨੇ, ਹੈਂ, ਜਾਂ ਰਿਸ਼ਤੇਦਾਰੀਆਂ 'ਚੋਂ ਵੀ ਜਾ ਕੇ ਚੱਕ ਲਏ ਜਾਂਦੇ ਨੇ। ਮਤਲਬ ਉਸ ਕੰਮ ਲਈ ਸਾਡੀ ਪੁਲਿਸ ਬਹੁਤ ਮੁਸਤੈਦ। ਪੰਜਾਬ 'ਚ ਇੱਕ ਤੋਂ ਬਾਅਦ ਇੱਕ ਲਗਾਤਾਰ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆ ਰਹੀਆਂ ਨੇ। ਦੂਜੇ ਕਹਿੰਦੇ ਵੀ ਨਹੀਂ, ਪਰ ਚੌਕਸ ਹੋਣਾ ਪੈਂਦਾ। ਪਰ ਜਨਾਬ, ਜੇ ਤੁਸੀਂ ਅੰਮ੍ਰਿਤਸਰ ਵਾਲੀ ਘਟਨਾ ਜਾਂ ਜਲੰਧਰ ਵਾਲੀ ਘਟਨਾ ਤੋਂ ਬਾਅਦ ਗੱਲ ਕਿਸੇ ਤਣ ਪੱਤਣ ਲਾਈ ਹੁੰਦੀ, ਕਿਸੇ ਨੂੰ ਨਕੇਲ ਪਾਈ ਹੁੰਦੀ, ਕਿਸੇ ਤੇ ਐਕਸ਼ਨ ਲਿਆ ਹੁੰਦਾ, ਸਹੀ ਬੰਦੇ ਤੇ ਸਹੀ ਕਾਰਵਾਈ ਕੀਤੀ ਹੁੰਦੀ, ਜਾਇਜ਼ ਥਾਂ ਤੱਕ ਪਹੁੰਚੇ ਹੁੰਦੇ, ਜਿਹੜਾ ਅੱਜ ਦਾ ਮਤਲਬ ਇੰਟੈਲੀਜੈਂਸੀ ਸਿਸਟਮ ਹੈ ਤਾਂ ਹਾਈਟੈਕ ਹੈ ਜਨਾਬ।
ਅਮਰ ਸਿੰਘ ਚਾਹਲ, ਉਸ ਮਾਮਲੇ ਦੇ ਵਿੱਚ ਹੁਣ ਆਪਰੇਸ਼ਨ ਹੋ ਗਿਆ। ਸੋ ਅਮਰ ਸਿੰਘ ਚਾਹਲ ਨੂੰ ਇੱਕ ਤਰ੍ਹਾਂ ਨਾਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਸਵਾਲਾਂ ਦੇ ਘੇਰੇ ਦੇ ਵਿੱਚ, ਕਾਗਜ਼ੀ ਰਿਕਾਰਡ ਦੇ ਵਿੱਚ, ਮੁਲਜ਼ਮਾਂ ਦੀ ਸੂਚੀ ਦੇ ਵਿੱਚ ਕੀ ਮੁੱਖ ਮੰਤਰੀ ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ, ਕੀ ਸੁਖਬੀਰ ਬਾਦਲ, ਕੀ ਸੁਮੇਧ ਸੈਣੀ, ਕੀ ਉਮਰਾ ਨੰਗਲ ਤੇ ਉਹਦੇ ਵਿੱਚ ਉਸ ਸਮੇਂ ਡੀਆਈਜੀ ਅਮਰ ਸਿੰਘ ਚਾਹਲ, ਇਹ ਵੀ ਕਈ ਨਾਮ ਸ਼ਾਮਲ ਨੇ। ਸੋ ਅਮਰ ਸਿੰਘ ਚਾਹਲ ਜਿੱਥੇ ਉੱਥੋਂ ਵਿਵਾਦ ਤੁਰਿਆ ਆ ਰਿਹਾ ਸੀ, ਉੱਥੇ ਹੀ ਕਹਿੰਦੇ ਵੀ ਮੈਂ ਇੱਕ ਅਜਿਹੇ ਗਰੁੱਪ ਦਾ ਸ਼ਿਕਾਰ ਬਣ ਗਿਆ ਕਿ ਜਿਨ੍ਹਾਂ ਨੇ ਆਨਲਾਈਨ ਇਨਵੈਸਟਮੈਂਟ ਵਾਲੀ ਖੇਡ ਖੇਡੀ, ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ, ਥੋੜ੍ਹਾ ਬਹੁਤਾ ਨਹੀਂ 8 ਕਰੋੜ ਤੋਂ ਉੱਪਰ ਦਾ ਪੈਸਾ ਲਾ ਦਿੱਤਾ। ਸਵਾਲ ਇਹ ਹੈ ਕਿ ਅਜਿਹੇ ਬੰਦੇ ਮਾਨਸਿਕ ਤੌਰ ਤੇ ਇਸ ਤਰ੍ਹਾਂ ਕਿਵੇਂ ਪੀੜਤ ਹੋ ਜਾਂਦੇ ਨੇ ਕਿ ਉਹ ਜੇ ਪੁਲਿਸ ਅਧਿਕਾਰੀ ਹੈ ਜਿਹੜੇ ਰੈਂਕ ਤੇ ਰਹਿ ਕੇ ਲੋਕ ਧੋਖਾਧੜੀ ਦਾ ਸ਼ਿਕਾਰ ਹੋ ਸਕਦੇ ਨੇ, ਫਿਰ ਆਮ ਲੋਕਾਂ ਦੀ ਰੱਖਿਆ ਦੀ ਗਰੰਟੀ ਕੌਣ ਕਰੂਗਾ ਜੀ? ਇਹ ਸਮਝ ਦਾ ਸਵਾਲ ਵੀ ਹੈ। ਮੇਰੇ ਹੱਥ ਵਿੱਚ ਇੱਕ ਪੋਸਟਰ ਦੀ ਕਾਪੀ ਹੈ। ਉਹ ਪੋਸਟਰ ਇਹ ਜੱਗ ਜ਼ਾਹਰ ਕਰਦਾ ਹੈ ਕਿ ਉਹ ਇਹਨਾਂ ਸ਼ਹੀਦੀ ਪੰਦਰਵਾੜੇ ਦੇ ਦਰਮਿਆਨ, ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੇ ਦਿਨਾਂ ਦੇ ਦਰਮਿਆਨ ਉਹ ਆਪਣੀਆਂ ਕੋਝੀਆਂ ਚਾਲਾਂ ਤੋਂ ਟਲਦੇ ਨਹੀਂ। ਇਹ ਪੋਸਟਰ ਦੱਸਦਾ ਹੈ ਕਿ ਵੀਰ ਬਾਲ ਦਿਵਸ ਦੇ ਨਾਂ ਦੇ ਉੱਤੇ ਉਹਨਾਂ ਦੀ ਮਨਸ਼ਾ ਕੀ ਹੈ। ਮੈਂ ਪਹਿਲਾਂ ਉਹ ਇਬਾਰਤ ਪੜ੍ਹ ਵੀ ਦਿੰਦਾ ਤੇ ਫਿਰ ਆਪਾਂ ਉਹਦੇ ਬਾਰੇ ਗੱਲ ਵੀ ਕਰ ਲੈਂਦੇ। ਮੈਂ ਪੋਸਟਰ ਵੀ ਦਿਖਾਊਂਗਾ। ਇਬਾਰਤ ਹੈ ਜੀ, ਉੱਪਰ ਸਭ ਤੋਂ ਪਹਿਲਾਂ ਭਾਰਤ ਸਰਕਾਰ ਦਾ ਲੋਗੋ ਲੱਗਿਆ, ਥੱਲੇ ਲਿਖਿਆ, जब नन्हे सपनों को उड़ान मिलती है, राष्ट्र प्रगति करता है, उन सपनों का उत्सव है वीर बाल दिवस। 26 ਦਸੰਬਰ 2025, महिला एवं बाल विकास मंत्रालय, दोपहर 12:30 बजे से डीडी न्यूज़ पर सीधा प्रसारण। Press Information Bureau PIB, Government of India, ਇਹਨਾਂ ਦੇ ਪੇਜ ਦੇ ਹਵਾਲੇ ਨਾਲ ਥੱਲੇ ਲਾਈਨ ਉਹੀ ਲਿਖੀ ਹੈ, 26 ਦਸੰਬਰ 2025 ਨੂੰ ਡੇਟ ਲਾਈਨ ਪਾਈ ਹੈ, Minister of Women and Child Development, Government of India, #VeerBalDiwas। ਆ ਪੋਸਟਰ ਆਪਣੇ ਆਪ 'ਚ ਤੁਹਾਡੇ ਮੂਹਰੇ ਸਾਰੀ ਇਬਾਰਤ ਲਿਆ ਦਿੰਦਾ ਕਿ ਮਨਸ਼ਾ ਕਿਹੋ ਜਿਹੀ ਹੈ। ਆ ਵੀਰ ਬਾਲ ਦਿਵਸ ਹੈ ਜੀ ਲਿਖਿਆ ਹੋਇਆ ਪੋਸਟਰ। ਹੁਣ ਇੱਥੋਂ ਅੰਦਾਜ਼ਾ ਲੱਗਦਾ ਕਿ ਇਹਦੇ ਪਿੱਛੇ ਖੇਲਾ ਕੀ ਹੈ।
ਕਹਿਣ ਤੋਂ ਭਾਵ ਇਹ ਪੋਸਟਰ ਨੂੰ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਤੇ ਸਾਹਮਣੇ ਲਿਆ ਕੇ ਸਵਾਲ ਖੜ੍ਹਾ ਕੀਤਾ। ਸਵਾਲ ਬਿਲਕੁਲ ਵਾਜਬ ਹੈ। ਬੇਸ਼ੱਕ ਕਈ ਚੀਜ਼ਾਂ ਦੇ ਲਈ akali dal ਜਾਂ ਇਹ ਬਾਦਲ ਪਰਿਵਾਰ ਜ਼ਿੰਮੇਵਾਰ ਹੈ, ਪਰ ਹੁਣ ਅਗਲੇ ਉਹਨਾਂ ਤੋਂ ਬਾਹਰ ਨੇ, ਅਜੇ ਗੱਠਜੋੜ ਨਹੀਂ ਹੋਇਆ, ਇਸ ਲਈ ਫਿਰ ਕਿਸੇ ਨਾ ਕਿਸੇ ਨੁਕਤੇ ਤੇ ਉਹ ਸਵਾਲ ਖੜ੍ਹਾ ਕਰਦੇ ਨੇ। ਪਰ ਵੀਰ ਬਾਲ ਦਿਵਸ ਦੇ ਮਸਲੇ ਦੇ ਤਾਂ SGPC, ਜਥੇਦਾਰ ਸਾਹਿਬਾਨ, akali dal ਦੇ ਲੀਡਰ, ਸਿੱਖ ਵਿਦਵਾਨ, ਸਿੱਖ ਚਿੰਤਕ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਇਹਨਾਂ ਸ਼ਹਾਦਤਾਂ ਦੇ ਨੂੰ ਸਿਰ ਨਿਵਾ ਕੇ ਸਜਦਾ ਕਰਨ ਵਾਲੇ, ਉਹ ਸਾਰੀਆਂ ਧਿਰਾਂ ਇਸ ਗੱਲ ਦੇ ਉੱਤੇ ਪਹਿਰਾ ਦਿੰਦੀਆਂ ਆ ਰਹੀਆਂ ਨੇ ਕਿ ਵੀ ਇਹ ਤਰੀਕਾ ਸਰਕਾਰ ਦਾ ਠੀਕ ਨਹੀਂ ਹੈ। ਪਹਿਲਾਂ ਤੁਸੀਂ ਜਬਰੀ ਸਕੂਲਾਂ ਨੂੰ ਹਦਾਇਤ ਭੇਜ ਰਹੇ ਹੋ ਕੇਂਦਰ ਵੱਲੋਂ ਡਾਇਰੈਕਟ ਕਿ ਮਨਾਓ ਜੀ, ਤੇ ਉਹ ਹਦਾਇਤ ਪੰਜਾਬ ਦੇ ਸਕੂਲਾਂ 'ਚ ਵੀ ਆਈ ਖੜ੍ਹੀ ਹੈ। ਤੇ ਵੈਸੇ ਵੀ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕ੍ਰਿਸਮਸ ਦਾ ਰੰਗ ਚੜ੍ਹਿਆ, ਪੰਜਾਬ ਦੇ ਸਕੂਲ ਪੰਜਾਬ ਦੇ ਇਸ ਵਿਰਸੇ ਤੋਂ ਜਾਣੂ ਹੋਣ ਦੇ ਬਾਵਜੂਦ ਜਿਸ ਕਦਰ ਸਕੂਲਾਂ 'ਚ ਜਬਰੀ ਉਹ ਰੰਗ ਢੰਗ ਅਪਣਾਇਆ ਜਾ ਰਿਹਾ, ਠੀਕ ਹੈ, ਜਿਸ ਧਰਮ ਦਾ ਜਿਹੜਾ ਦਿਨ ਹੈ ਉਹ ਆਪਣਾ ਮਨਾਵੇ, ਪਰ ਸਿੱਧੇ ਇੱਕ ਧਰਮ ਦੇ ਹਵਾਲੇ ਨਾਲ ਇਸ ਤਰ੍ਹਾਂ ਦਾ ਉਹਨੂੰ ਦਿਖਾਵਾ ਕਰਨਾ, ਪ੍ਰਗਟਾਵਾ ਕਰਨਾ ਤੇ ਦੂਸਰੇ ਧਰਮ ਦੇ ਇਤਿਹਾਸ ਨਾਲ ਸਰਕਾਰਾਂ ਵੱਲੋਂ ਹੀ ਛੇੜਖਾਨੀ ਕਰਨਾ ਦਾ ਸਵਾਲ ਖੜ੍ਹੇ ਕਰਦਾ ਕਿ ਵੀ ਕੇਂਦਰ ਬਜਿੱਦ ਕਿਉਂ ਸੀ। ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਅੱਜ ਹੁਣ ਇਸ ਪੋਸਟਰ ਨੇ ਸਾਫ਼ ਕਰਤਾ ਕਿ ਤੁਹਾਡੀ ਉਹਦੇ ਪਿੱਛੇ ਮਨਸ਼ਾ ਕੀ ਹੈ। ਤੁਸੀਂ ਤਾਂ ਕਹਿੰਦੇ ਵੀ ਬਸ जब नन्हे सपनों को उड़ान मिलती है, राष्ट्र प्रगति करता है, उन सपनों का उत्सव है ਵੀਰ ਬਾਲ ਦਿਵਸ। ਤੇ ਫੋਟੋ ਆ ਲੱਗੀ ਹੈ ਜੀ ਉੱਤੇ, ਆ ਫੋਟੋ ਲੱਗੀ ਹੈ, ਸੋ ਇਹ ਪੋਸਟਰ ਹੈ। ਹੁਣ ਇਹਦਾ ਅਰਥ ਕੀ ਹੈ ਜਨਾਬ? ਇਹਦਾ ਮਤਲਬ ਵੀਰ ਬਾਲ ਦਿਵਸ ਦੇ ਪਿੱਛੇ, ਇਸ ਨਾਮ ਦੇਣ ਦੇ ਪਿੱਛੇ ਜਿਹੜੀ ਮਨਸ਼ਾ ਹੈ ਉਹ ਉਜਾਗਰ ਹੋ ਗਈ। ਤੁਹਾਡਾ ਇੱਕ ਕੌਮ ਦੇ ਵਿੱਚ, ਇੱਕ ਇਤਿਹਾਸ ਦੇ ਵਿੱਚ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਤੁਹਾਡੀ ਦਖਲ ਅੰਦਾਜ਼ੀ ਦਾ ਸੱਚ ਸਾਹਮਣੇ ਆ ਗਿਆ। ਸੋ ਜਿਹੜਾ ਇਹ ਕਿਹਾ ਜਾ ਰਿਹਾ ਕਿ ਤੁਸੀਂ ਧਰਮ ਦੇ ਖੇਤਰ ਦੇ ਵਿੱਚ ਵੀ ਘੁਸਪੈਠ ਕਰ ਰਹੇ ਹੋ, ਤੁਸੀਂ ਇਤਿਹਾਸ ਦੇ ਵਿੱਚ ਵੀ ਘੁਸਪੈਠ ਕਰ ਰਹੇ ਹੋ, ਸੋ ਉਹਦਾ ਉਜਾਗਰ ਹੈ ਜੀ ਆਪਾਂ। ਪਰ ਵਿਰੋਧ ਦੇ ਬਾਵਜੂਦ, ਰੋਸ ਦੇ ਬਾਵਜੂਦ, ਮੈਂਬਰ ਪਾਰਲੀਮੈਂਟਾਂ ਵੱਲੋਂ ਸਵਾਲ ਖੜ੍ਹੇ ਕੀਤੇ ਜਾਣ ਦੇ ਬਾਵਜੂਦ ਤੁਸੀਂ ਅਜੇ ਤੱਕ ਪਿਛਾਂਹ ਨਹੀਂ ਹਟੇ। ਤੇ ਹੁਣ ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੋ ਜਿਹੇ ਹੁਕਮ ਆਏ ਨੇ, ਉਹਦੇ ਨਾਲ ਟਕਰਾਅ ਵਾਲੀ ਸਥਿਤੀ ਪੈਦਾ ਹੋਣ ਦਾ ਖਦਸ਼ਾ ਖੜ੍ਹਾ ਹੈ। ਸਿਆਣਪ ਹੋਵੇਗੀ ਪੰਜਾਬ ਸਰਕਾਰ ਦੀ, ਇਹਦੇ ਤੇ ਗੌਰ ਕਰ ਲਵੇ। ਪਰ ਇਹੀ ਕਿਉਂ ਜਨਾਬ? ਤੁਸੀਂ ਤਾਂ ਪੰਜਾਬ ਦੇ ਸਿਰ 'ਚ ਗਲੀਆਂ ਕਰਨ ਦਾ ਫੈਸਲਾ ਕੀਤਾ ਹੋਇਆ। ਮਨਰੇਗਾ, ਨਰੇਗਾ ਤੋਂ ਮਨਰੇਗਾ, ਮਨਰੇਗਾ ਤੋਂ ਹੁਣ ਜੀ ਰਾਮ ਜੀ, ਬਹਿਸ ਇੱਕ ਹੈਗੀ ਹੈ, ਪਰ ਆਪਾਂ ਉਸ ਬਹਿਸ ਤੋਂ ਅਗਾਂਹ ਵੱਧ ਕੇ ਗੱਲ ਕਰ ਰਹੇ ਹਾਂ।
ਇੱਕ ਹੁਕਮ ਆਉਂਦਾ ਕੇਂਦਰ ਤੋਂ, ਉਹ ਹੁਕਮ ਐਤਵਾਰ ਨੂੰ ਜਾਰੀ ਹੁੰਦਾ, ਛੁੱਟੀ ਵਾਲੇ ਦਿਨ। ਉਹ ਇੱਕ ਹੁਕਮ ਭਰੀ ਚਿੱਠੀ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ ਆ ਜਾਂਦੀ ਆ ਤੇ ਚੀਫ ਸੈਕਟਰੀ ਸਾਹਿਬ ਹੋ ਸਕਦਾ ਸਰਕਾਰ ਨੂੰ ਦੱਸਦੇ ਹੋਣ ਬਈ ਕਿ ਜੀ ਆਹ ਕੇਂਦਰ ਦਾ ਨਵਾਂ ਹੁਕਮ ਆਇਆ। ਹੋ ਸਕਦਾ ਉਹ ਡਾਇਰੈਕਟ ਥੱਲੇ ਡੀਸੀਆਂ ਨੂੰ ਹੁਕਮ ਦੇ ਦਿੰਦੇ ਹੋਣ ਕਿ ਜੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਸੈਸ਼ਨ ਬੁਲਾਓ, ਗ੍ਰਾਮ ਸਭਾਵਾਂ ਬੁਲਾਓ, ਗ੍ਰਾਮ ਸਭਾ ਬੁਲਾ ਕੇ ਉਹਦੇ ਵਿੱਚ ਮਨਰੇਗਾ ਤੋਂ ਜੀ ਰਾਮ ਜੀ ਜੀ ਬਣੀ ਹੈ ਜੋ, ਉਸ ਦਾ ਗੁਣਗਾਨ ਕਰੋ, ਉਸ ਦਾ ਪ੍ਰਚਾਰ ਕਰੋ, ਉਸ ਦੇ ਹੱਕ 'ਚ ਮਤਾ ਪਵਾਓ ਗ੍ਰਾਮ ਸਭਾ ਦਾ ਤੇ ਸੰਬੰਧਿਤ ਪੋਰਟਲ ਦੇ ਉੱਤੇ, ਕੇਂਦਰੀ ਪੋਰਟਲ ਦੇ ਉੱਤੇ ਚੜਾਓ। ਲਓ ਜੀ, ਹਦਾਇਤ ਆ ਗਈ ਪੰਜਾਬ ਨੂੰ। ਜਿਸ ਤਰ੍ਹਾਂ ਜਿੰਨੀ ਤੇਜ਼ੀ ਦੇ ਨਾਲ ਇਸ ਯੋਜਨਾ ਨੂੰ ਨਵੇਂ ਰੂਪ 'ਚ ਲੈ ਕੇ ਆਏ, ਉਹਦੇ ਨਾਲ ਸੂਬਿਆਂ ਦਾ ਹੱਕ ਖੋਹਿਆ, ਉਹਦੇ ਨਾਲ ਮਜ਼ਦੂਰਾਂ ਦਾ ਹੱਕ ਖੋਹਿਆ, ਉਹਦੇ ਨਾਲ ਰੁਜ਼ਗਾਰ ਦੀ ਗਰੰਟੀ ਦਾ ਹੱਕ ਖੋਹਿਆ ਤੇ ਪਿੰਡਾਂ 'ਚ ਜਿਹੜੀ ਮਾੜਾ ਮੋਟਾ ਵਿਕਾਸ ਕੋਈ ਨਾਂ ਦਾ ਹੁੰਦਾ ਸੀ, ਉਹ ਮਨਰੇਗਾ ਦੇ ਤਹਿਤ ਹੁੰਦਾ ਸੀ। ਸੂਬਾ ਸਰਕਾਰਾਂ ਤਾਂ ਦੀਵਾਨੀ ਨਹੀਂ ਦਿੰਦੀਆਂ ਤੇ ਉਹ ਵੀ ਲਗਭਗ ਗਿਆ। ਜਨਾਬ, ਪੰਜਾਬ 'ਚੋਂ ਤਾਂ ਮਨਰੇਗਾ ਬਨਾਮ ਜੀ ਰਾਮ ਜੀ ਜੀ ਦਾ ਭੋਗ ਪਿਆ ਸਮਝੋ। ਹੁਣ ਇਹਦਾ ਕਾਰਨ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਹੁਣ ਤੱਕ ਜਿੰਨੀ ਯੋਜਨਾ ਸੀ, ਉਹਦੇ ਵਿੱਚ ਸਾਰੀ ਲੇਬਰ ਦਾ ਖਰਚਾ ਕੇਂਦਰੀ ਖਜ਼ਾਨੇ ਚੋਂ ਆਉਂਦਾ ਸੀ। ਕੇਂਦਰ ਕਿਹੜਾ ਘਰੇ ਟਕਸਾਲ ਲਾਉਂਦਾ, ਸੂਬਿਆਂ ਤੋਂ ਟੈਕਸ ਰੂਪ 'ਚ ਜਾਂਦਾ, ਸੋ ਉਹ ਤੋਂ ਆਉਂਦਾ ਸੀ। ਪਰ ਜਿਹੜਾ ਸਮਾਨ ਦਾ ਖਰਚਾ ਸੀ ਜਾਂ ਜਿਹੜੀ ਤਕਨੀਕ ਦੀ ਮਾਹਰ ਮਤਲਬ ਲੇਬਰ ਹੁੰਦੀ ਸੀ, ਟੈਕਨੀਸ਼ੀਅਨ ਹੁੰਦੇ ਸੀਗੇ, ਹੈ ਨਾ, ਸਕਿਲਡ ਲੇਬਰ ਹੁੰਦੀ ਸੀ ਜਿਹੜੀ, ਉਹਨਾਂ ਨੂੰ ਜੋ ਅਦਾ ਕਰਨਾ ਤੇ ਸਮਾਨ ਦਾ ਜੋ ਖਰਚਾ, ਉਹਦਾ ਮਤਲਬ ਕਿ 75-25 ਸੀਗਾ, 75 ਸੈਂਟਰ ਨੇ, 25 ਸੂਬੇ ਨੇ। ਸੋ ਕੁੱਲ ਜਦੋਂ ਸਾਰੀ ਯੋਜਨਾ ਇਕੱਠੀ ਕਰ ਲਈ ਜਾਂਦੀ ਸੀ ਤਾਂ 90-10 ਰੇਸ਼ੋ ਬਣਦੀ ਸੀ ਕਦੇ, ਕਿ 90% ਕੁੱਲ ਬਜਟ ਦਾ ਕੇਂਦਰ ਨੇ ਦੇਣਾ ਸੀ, 10% ਸੂਬੇ ਦੇ ਹਿੱਸੇ ਆਉਣਾ ਸੀ। ਪੰਜਾਬ ਸਰਕਾਰ ਆਪਣਾ 10% ਪਾ ਨਹੀਂ ਪਾਈ। ਹੁਣ ਤੁਸੀਂ ਟੋਟਲ ਹੀ ਯੋਜਨਾ 60-40 ਤੇ ਕਰਤੀ ਤੇ ਉਹ 'ਚ ਵੀ ਬਜਟ ਤੁਸੀਂ ਤੈਅ ਕਰੋਗੇ ਤੇ ਉਹਦੇ ਚੋਂ 60% ਤੁਸੀਂ ਦੇਣਾ, 40% ਸੂਬੇ ਨੇ ਪਾਉਣਾ। ਸੂਬਾ ਪਾਊਗਾ ਤਾਂ ਯੋਜਨਾ ਤੁਰੂਗੀ, ਜੇ ਸੂਬੇ ਨੇ ਪਾਉਣਾ ਹੀ ਨਹੀਂ ਯੋਜਨਾ ਨਹੀਂ ਤੁਰਨੀ। ਪਰ ਤੁਸੀਂ ਆਪਣੀ ਯੋਜਨਾ ਨੂੰ ਸਹੀ ਸਾਬਤ ਕਰਨ ਦੇ ਲਈ ਕਾਹਲ ਦੇ ਵਿੱਚ ਇਹਨੂੰ ਪਾਸ ਕੀਤਾ ਸੰਸਦ ਦੇ ਵਿੱਚ, ਨਾ ਕਮੇਟੀ ਨੂੰ ਭੇਜਿਆ, ਨਾ ਉਹਦੇ ਤੇ ਉਵੇਂ ਬਹਿਸ ਕਰਾਈ ਤੇ ਫਿਰ ਐਤਵਾਰ ਨੂੰ ਹੀ ਰਾਸ਼ਟਰਪਤੀ ਸਾਹਿਬ ਨੇ ਮੋਹਰ ਲਾ ਕੇ ਇਹਨੂੰ ਕਾਨੂੰਨ ਦਾ ਰੂਪ ਦਿੱਤਾ। ਇਹ ਐਤਵਾਰ ਨੂੰ ਹੀ ਤੁਸੀਂ ਚਿੱਠੀਆਂ ਕੱਢਤੀਆਂ ਇੰਨੀ ਤੇਜ਼ੀ ਕਿ ਸੂਬਿਆਂ ਨੂੰ ਚਿੱਠੀਆਂ ਕੱਢ ਦਿਓ, ਚੀਫ ਸੈਕਟਰੀਆਂ ਨੂੰ ਕਿ ਭਾਈ ਬੁਲਾਓ ਗ੍ਰਾਮ ਸਭਾ ਦੇ ਮਤੇ, ਮਤਲਬ ਬੁਲਾਓ ਗ੍ਰਾਮ ਸਭਾ ਤੇ ਪਾਓ ਮਤੇ ਤੇ ਇਹਦੇ ਹੱਕ ਦੇ ਵਿੱਚ ਮਾਰੋ ਹਾਰੇ ਨਾਰੇ, ਬਾਅਦ ਚੋਂ ਸੂਬਾ ਸਰਕਾਰ ਚੀਕਦੀ ਰਵੇ। ਮਤਲਬ ਤੁਸੀਂ ਜੇ ਸਾਰਾ ਕੁਝ ਐਤਵਾਰ ਨੂੰ ਇਹ ਕਰਕੇ ਉਹ ਪਰਾਂ ਮਾਰਿਆ ਤੇ 100 ਮੰਗਲਵਾਰ ਤੋਂ ਬਾਅਦ ਹੁਣ ਪੰਜਾਬ 'ਚ ਅਸੀਂ ਗੱਲ ਕਰ ਰਹੇ ਹਾਂ ਤੇ 30 ਤਰੀਕ ਨੂੰ ਜਾ ਕੇ ਪੰਜਾਬ ਸਰਕਾਰ ਨੇ ਸੈਸ਼ਨ ਬੁਲਾਇਆ ਜੀ, ਅਸੀਂ ਵਿਰੋਧ ਕਰਾਂਗੇ ਇਹਦਾ। 30 ਤਰੀਕ ਤੱਕ ਤਾਂ ਜੇ ਮਤੇ ਪੈ ਗਏ ਜਨਾਬ, ਫਿਰ ਕੀ ਕਰੋਗੇ? ਵੈਸੇ ਗ੍ਰਾਮ ਸਭਾ ਬੁਲਾਉਣ ਦਾ ਹੱਕ ਕੇਂਦਰ ਤੱਕ ਹੀ, ਸੂਬਾ ਸਰਕਾਰ ਕੋਲ ਵੀ ਨਹੀਂ ਹੈ। ਗ੍ਰਾਮ ਸਭਾ ਬੁਲਾਉਣ ਦਾ ਹੱਕ ਜਾਂ ਸਰਪੰਚ ਕੋਲ ਜਾਂ ਪਿੰਡ ਦੇ 20% ਵੋਟਰਾਂ ਕੋਲ। ਦੋ ਧਿਰਾਂ ਬੁਲਾ ਸਕਦੀਆਂ, ਜੇ ਸਰਪੰਚ ਨਾ ਬੁਲਾਵੇ ਤਾਂ ਪਿੰਡ ਦੇ 20% ਵੋਟਰ ਇਕੱਠੇ ਹੋ ਕੇ ਬੁਲਾ ਸਕਦੇ ਆ ਗ੍ਰਾਮ ਸਭਾ। ਫਿਰ ਤੁਸੀਂ ਕਿਹੜੇ ਤਰੀਕੇ ਨਾਲ ਜਬਰੀ ਹੁਕਮ ਚਾੜ੍ਹ ਰਹੇ ਹੋ ਤੇ ਇਹਦੇ ਵਿੱਚ ਕਰਾਉਣਾ ਕੀ ਆ? ਸੋ ਇਸ ਲਈ ਇਹ ਚਿੱਠੀ ਬੰਬ ਬਣ ਕੇ ਡਿੱਗੀ ਹੈ ਤੇ ਪਰ ਮੈਂ ਨਹੀਂ ਸੁਣਿਆ ਕੋਈ ਪੰਜਾਬ ਦਾ ਮੰਤਰੀ, ਕੋਈ ਪੰਜਾਬ ਦਾ ਐਮਐਲਏ, ਕੋਈ ਅਫਸਰ, ਕੋਈ ਅਧਿਕਾਰੀ ਇਸ ਦੇ ਉੱਤੇ ਵਿਰੋਧ ਕਰੇ। ਤੇ ਇੱਕੋ ਦੁੱਕਾ ਅਧਿਕਾਰੀਆਂ ਨਾਲ ਰਾਬਤਾ ਜਦੋਂ ਕੀਤਾ, ਉਹ ਕਹਿੰਦੇ ਜੀ ਦੇਖਣਗੇ ਜੀ, ਇਹਨਾਂ ਦੇ ਚੁਣੇ ਨੁਮਾਇੰਦਿਆਂ ਨੇ ਫੈਸਲਾ ਕਰਨਾ ਜੀ, ਕੈਬਨਿਟ ਦੇਖੇ ਜੀ ਕੀ ਕਰਨਾ ਹੈ, ਜੋ ਹੁਕਮ ਦੇਣਗੇ ਜੀ ਉਵੇਂ ਅੱਗੇ ਵਧ ਜਾਂਗੇ। ਮਤਲਬ ਅਫਸਰ ਕਿਸ ਤਰੀਕੇ ਨਾਲ ਇਸ ਤੋਂ ਅਣਦੇਖੀ ਕਰ ਰਹੇ ਨੇ, ਉਹ ਕੇਂਦਰ ਨਾਲ ਕੋਈ ਆਡਾ ਨਹੀਂ ਲੈਣਾ ਚਾਹੁੰਦੇ। ਚੀਫ ਸੈਕਟਰੀ ਸਾਹਿਬ ਕੇਂਦਰ ਦਾ ਹੁਕਮ ਤਾਂ ਨਹੀਂ ਪਾਲੀ ਜਾਂਦੇ, ਵੈਸੇ ਉਹਨਾਂ ਨੂੰ ਪਾਲਣ ਦੀ ਕੀ ਲੋੜ ਹੈ, ਮੁੱਖ ਮੰਤਰੀ ਉਹ ਕੇਂਦਰ ਦਾ ਹੁਕਮ ਪਾਲਦੇ ਇੱਥੇ ਤਾਂ। ਸੋ ਚੱਲੇ ਸਾਰਾ ਕੁਝ ਉਹਨਾਂ ਦਾ ਤਰੀਕਾ ਕਰਨਾ ਰਿਹਾ। ਇਸ ਲਈ ਇਹ ਚਿੱਠੀ ਨੇ ਇੱਕ ਨਵਾਂ ਸਵਾਲ ਲਿਆ ਖੜਾ ਕੀਤਾ ਹੈ ਕਿ ਜਿਸ ਤਰ੍ਹਾਂ ਕੇਂਦਰ ਕਾਹਲ ਦੇ ਵਿੱਚ ਇਹਨੂੰ ਪਾਸ ਕਰਦਾ ਹੈ, ਜਿਸ ਤਰ੍ਹਾਂ ਕਾਹਲ ਦੇ ਵਿੱਚ ਮੋਹਰ ਲਵਾਉਂਦਾ ਹੈ, ਜਿਸ ਤਰ੍ਹਾਂ ਕਾਹਲ ਦੇ ਵਿੱਚ ਹੁਕਮ ਭੇਜਦਾ ਹੈ, ਕਿਤੇ ਇਹ ਨਾ ਹੋਵੇ 30 ਤੋਂ ਪਹਿਲਾਂ ਪਹਿਲਾਂ ਪੰਜਾਬ ਚੋਂ ਮਤੇ ਪੈ ਕੇ ਉਹ ਜਾਣ ਤੇ ਪੰਜਾਬ ਦੇ ਉਹਨਾਂ ਲੋਕਾਂ ਦੇ ਹੱਥੋਂ ਰੁਜ਼ਗਾਰ ਖੁੱਸ ਜਾਵੇ ਜਿਨ੍ਹਾਂ ਨੂੰ ਥੋੜਾ ਜਿਹਾ ਮਾਣ ਹੁੰਦਾ ਸੀ ਕਿ ਚੱਲ ਅਸੀਂ ਆਪਣੀ ਹੱਥੀਂ ਕੁਝ ਕਰਕੇ ਤਾਂ ਰੁਜ਼ਗਾਰ ਲੈਣਾ। ਬੇਸ਼ੱਕ ਸਵਾਲ ਉੱਠਦੇ ਰਹੇ ਨੇ ਕਿ ਜੀ ਇਹ ਕੰਮ ਨਹੀਂ ਕਰਦੇ ਜੀ, ਇਹ ਤਾਂ ਬੈਠ ਕੇ ਮੁੜ ਆਉਂਦੇ ਨੇ ਜੀ, ਇਹ ਤਾਂ ਸਰਪੰਚਾਂ ਦੇ ਘਰਾਂ 'ਚ ਕੰਮ ਕਰਦੇ ਨੇ ਜੀ, ਇਹ ਤਾਂ ਸਰਕਾਰੀ ਜੀ ਪਾਲੜੇ ਜੀ, ਬਹੁਤ ਕੁਝ ਲੋਕ ਕਹਿੰਦੇ ਆ। ਮੈਂ ਕਹਿੰਦਾ ਉਹਦੇ ਵਿੱਚ ਜੇ ਕਮੀ ਹੋਊਗੀ ਤਾਂ ਕੰਮ ਲੈਣ ਵਾਲਿਆਂ 'ਚ ਕਮੀ ਹੋ ਸਕਦੀ ਹੈ। ਜੇ ਪਿੰਡ ਦੇ ਵਿੱਚ ਕੁਝ ਸਹੀ ਕਰਾਉਣ ਦੀ ਤਮੰਨਾ ਹੋਵੇ ਤਾਂ ਇਹਦੇ ਰਾਹੀਂ ਬਹੁਤ ਕੁਝ ਹੋ ਸਕਦਾ ਸੀ। ਸੋ ਹੁਣ ਇੱਕ ਪਾਸੇ ਤਾਂ ਜਿਹੜੇ ਪੁਰਾਣੇ ਬਿੱਲ ਖੜੇ ਨੇ ਉਹ ਮਸਲਾ ਹੈ, ਇੱਕ ਆ ਨਵੀਂ ਯੋਜਨਾ ਦਾ ਰੂਪ ਬਦਲ ਰਿਹਾ ਇਹ ਮਸਲਾ ਹੈ ਕਿ ਰੁਜ਼ਗਾਰ ਖੁੱਸਣਾ ਹੈ, ਦੂਸਰਾ ਖਜ਼ਾਨੇ ਤੇ ਬੋਝ ਪੈਣਾ ਹੈ, ਤੇ ਜਦੋਂ ਖਜ਼ਾਨੇ ਤੇ ਬੋਝ ਪਿਆ ਤੇ ਪੰਜਾਬ ਦੇ ਨਹੀਂ ਸਕਣਾ ਤਾਂ ਯੋਜਨਾ ਖਤਮ ਹੈ ਜਨਾਬ। ਸੋ ਕੇਂਦਰ ਇਹ ਭਾਂਡਾ ਫਿਰ ਸੂਬਿਆਂ ਸਿਰ ਭੰਨੂਗਾ ਤੇ ਪਰ ਜਿਹੜੀ ਉਹਦੀ ਪ੍ਰਕਿਰਿਆ ਹੈ ਪੂਰਾ ਤਰ੍ਹਾਂ ਕੇਂਦਰੀਕਰਨ ਕਰਨ ਦਾ, ਉਹਦੇ ਵਿੱਚੋਂ ਲਗਾਤਾਰ ਅਗਾਂਹ ਵੱਧ ਚੁੱਕਿਆ ਹੈ। ਸੋ ਇਸ ਲਈ ਪੰਜਾਬ ਤੋਂ ਮਾਲ ਰਿਕਾਰਡ ਇਕੱਠਾ ਕਰੋ, ਪਟਵਾਰੀਆਂ ਦੀ ਡਿਊਟੀ ਲਾਓ, ਸਾਰੇ ਹਿਸਾਬ ਕਿਤਾਬ ਲਾਓ। ਹੁਣ ਕੈਂਪ ਵੀ ਲੱਗਦੇ ਦੇਖੋਗੇ ਤੁਸੀਂ ਦੁਬਾਰਾ, ਜਿਨ੍ਹਾਂ ਦਾ ਵਿਰੋਧ ਕਰਦੇ ਸੀ ਭਗਵੰਤ ਮਾਨ ਜੀ, ਉਹ ਕੈਂਪ ਸਰਕਾਰ ਲਵਾ ਕੇ ਦਊਗੀ, ਸਰਕਾਰ ਰਿਕਾਰਡ ਇਕੱਠਾ ਕਰਕੇ ਦਊਗੀ। ਸੋ ਪੂਰੀ ਤਰ੍ਹਾਂ ਨਾਲ ਜਿਹੜਾ ਕੇਂਦਰੀਕਰਨ ਦੀ ਕਵਾਇਦ ਹੈ ਉਸ ਪਾਸੇ ਨੂੰ ਸਾਡੀ ਸੂਬਾ ਸਰਕਾਰ ਕੇਂਦਰ ਦਾ ਟੂਲ ਬਣ ਕੇ ਜੇ ਨਾਲ ਤੁਰ ਪਈ ਤਾਂ ਫਿਰ ਪੰਜਾਬ ਦੇ ਸਿਰ 'ਚ ਤਾਂ ਗਲੀਆਂ ਹੋਣਗੀਆਂ ਹੀ ਹੋਣਗੀਆਂ ਜਨਾਬ। ਤੇ ਗਲੀਆਂ ਹੋਣ ਤੋਂ ਰੋਕਣ ਦੇ ਲਈ ਅਸੀਂ 117 ਐਮਐਲਏ ਚੁਣਦੇ ਹਾਂ, ਅਸੀਂ 13 ਮੈਂਬਰ ਪਾਰਲੀਮੈਂਟ ਚੁਣਦੇ ਹਾਂ, 7 ਰਾਜ ਸਭਾ 'ਚ ਮੈਂਬਰ ਭੇਜਦੇ ਹਾਂ। ਕਿਸੇ ਨੇ ਆਪਣਾ ਸਿਰ ਮੂਹਰੇ ਕੀਤਾ?
ਕਿ ਜਨਾਬ ਅਸੀਂ ਖੜ੍ਹੇ ਹਾਂ ਪੰਜਾਬ ਦਾ ਸਿਰ ਬਚਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ। ਨਹੀਂ ਜਨਾਬ, ਇਹ ਕੁਰਸੀਆਂ ਬਚਾਉਣ ਵਾਲੇ ਲੋਕ ਨੇ, ਸੂਬਾ ਬਚਾਉਣ ਵਾਲੇ ਨਹੀਂ। ਇਹ ਸਵਾਲ ਵੱਡਾ ਖੜ੍ਹਾ। ਜੇ ਕਿਸਾਨਾਂ ਨੇ ਧਰਨਾ ਲਾਉਣਾ ਹੋਵੇ ਤਾਂ ਕਿਸਾਨ ਆਗੂ ਰਾਤ ਨੂੰ ਹੀ ਘਰੋਂ ਚੱਕ ਲਏ ਜਾਂਦੇ ਨੇ। ਜੇ ਬੇਰੁਜ਼ਗਾਰਾਂ ਨੇ, ਮਾਸਟਰਾਂ ਨੇ, ਕਿਸੇ ਯੂਨੀਅਨ ਨੇ ਆਪਣਾ ਧਰਨਾ ਲਾਉਣਾ ਹੋਵੇ ਤਾਂ ਉਹਨਾਂ ਦੇ ਆਗੂ ਘਰਾਂ 'ਚ ਨਜ਼ਰਬੰਦ ਕਰ ਲਏ ਜਾਂਦੇ ਨੇ, ਜਾਂ ਰਿਸ਼ਤੇਦਾਰੀਆਂ 'ਚੋਂ ਵੀ ਜਾ ਕੇ ਚੱਕ ਲਏ ਜਾਂਦੇ ਨੇ। ਮਤਲਬ ਉਸ ਕੰਮ ਲਈ ਸਾਡੀ ਪੁਲਿਸ ਬਹੁਤ ਮੁਸਤੈਦ ਹੈ। ਪਰ ਪੰਜਾਬ 'ਚ ਇੱਕ ਤੋਂ ਬਾਅਦ ਇੱਕ ਲਗਾਤਾਰ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆ ਰਹੀਆਂ ਨੇ ਤੇ ਅਜੇ ਤੱਕ ਅਸੀਂ ਇਹੀ ਨਹੀਂ ਸੋਰਸ ਪਤਾ ਕਰ ਪਾ ਰਹੇ ਕਿ ਧਮਕੀ ਦੇਣ ਵਾਲਾ ਕੌਣ ਹੈ, ਉਹਦੇ ਪਿੱਛੇ ਉਹਦੀ ਮਨਸ਼ਾ ਕੀ ਹੈ। ਇਹ ਜੀ ਅੱਤਵਾਦੀ ਸੰਗਠਨ ਨੇ ਜੀ, ਇਹ ਜੀ ਵਿਦੇਸ਼ੀ ਤਾਕਤਾਂ ਨੇ ਜੀ। ਵੀ ਕੋਈ ਕੰਪਿਊਟਰ ਹੋਊਗਾ, ਕੋਈ ਸਰਵਰ ਹੋਊਗਾ, ਕੋਈ ਨੈਟਵਰਕ ਹੋਊਗਾ, ਕੋਈ ਸੰਸਥਾ ਹੋਊਗੀ, ਕੋਈ ਧਿਰ ਹੋਊਗਾ, ਕੋਈ ਉਹਨਾਂ ਦੇ ਨੁਮਾਇੰਦੇ ਹੋਣਗੇ, ਕੋਈ ਕਿਸੇ ਨੂੰ ਕੋਰਟ ਕਚਹਿਰੀ ਲਿਜਾਣਾ ਪਊਗਾ, ਕਿਸੇ ਤੇ FIR ਕਰਨੀ ਪਊਗੀ। ਇੱਥੇ ਨਹੀਂ ਹੁੰਦਾ। ਇਹੀ ਰਾਜਨੀਤਿਕ ਤੌਰ ਤੇ ਹੁਕਮ ਮਿਲ ਜਾਵੇ, ਲੈ ਪਿੰਡ ਦਾ ਪੰਚ ਹੋਵੇ, ਸਰਪੰਚ ਹੋਵੇ, ਲੰਬੜਦਾਰ ਹੋਵੇ, ਸਾਬਕਾ MLA ਹੋਵੇ, ਸਾਬਕਾ ਮੰਤਰੀ ਹੋਵੇ, ਫਿਰ ਤੁਸੀਂ ਨੰਗੇ ਪੈਰੀ ਭੱਜੇ ਜਾਂਦੇ ਹੋ ਕਾਰਵਾਈ ਕਰਨ ਨੂੰ, ਕਿਉਂਕਿ ਆਕਾ ਦਾ ਹੁਕਮ ਹੈ। ਤੇ ਇੱਥੇ ਲੋਕਾਂ ਦਾ ਮਸਲਾ, ਆਮ ਜਨਤਾ ਦਾ ਮਸਲਾ, ਉਹਨਾਂ ਦੇ ਬੱਚਿਆਂ ਦਾ ਮਸਲਾ ਤੇ ਕੁਛ ਨਹੀਂ। ਜੀ ਹਾਂ, ਆਪਾਂ ਇਸੇ ਮਾਧਿਅਮ ਦੇ ਰਾਹੀਂ ਅੰਮ੍ਰਿਤਸਰ ਦੇ ਵਿੱਚ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਾ ਹਵਾਲਾ ਦੇਖਿਆ। ਆਪਾਂ ਇਸੇ ਪ੍ਰੋਗਰਾਮ ਰਾਹੀਂ ਚਰਚਾ ਕੀਤੀ ਜਲੰਧਰ ਦੀ, ਤੇ ਅੱਜ ਆਪਾਂ ਗੱਲ ਲੈ ਕੇ ਖੜ੍ਹੇ ਹਾਂ ਪਟਿਆਲੇ ਦੀ। ਅੰਮ੍ਰਿਤਸਰ ਤੇ ਜਲੰਧਰ ਸਕੂਲਾਂ ਨੂੰ ਉਡਾਉਣ ਦੀਆਂ ਈਮੇਲਸ ਆਉਂਦੀਆਂ ਨੇ, ਪੁਲਿਸ ਤੰਤਰ ਚੌਕਸ ਹੁੰਦਾ, ਸਕੂਲ ਖਾਲੀ ਕਰਾਉਣੇ ਪੈਂਦੇ ਨੇ, ਸਕੂਲਾਂ ਨੂੰ ਛੁੱਟੀ ਕਰਨੀ ਪੈਂਦੀ ਹੈ, ਚੈਕਿੰਗ ਕੀਤੀ ਜਾਂਦੀ ਹੈ, ਫੋਰਸ ਵਧਾ ਦਿੱਤੀ ਜਾਂਦੀ ਹੈ ਕਿ ਜੀ ਈਮੇਲ ਆ ਗਈ ਜੀ ਉਡਾਉਣ ਦੀ। ਵੈਸੇ ਕੋਈ ਤਰ੍ਹਾਂ ਦਾ ਕਹਿੰਦੀ ਹੈ ਕਿ ਜਿਹਨੇ ਕਾਰਵਾਈ ਕਰਨੀ ਤੁਹਾਨੂੰ ਦੱਸ ਕੇ ਥੋੜ੍ਹਾ ਕਰੂਗਾ, ਦੂਜੇ ਕਹਿੰਦੇ ਵੀ ਨਹੀਂ, ਪਰ ਚੌਕਸ ਹੋਣਾ ਪੈਂਦਾ। ਪਰ ਜਨਾਬ, ਜੇ ਤੁਸੀਂ ਅੰਮ੍ਰਿਤਸਰ ਵਾਲੀ ਘਟਨਾ ਜਾਂ ਜਲੰਧਰ ਵਾਲੀ ਘਟਨਾ ਤੋਂ ਬਾਅਦ ਗੱਲ ਕਿਸੇ ਤਣ ਪੱਤਣ ਲਾਈ ਹੁੰਦੀ, ਕਿਸੇ ਨੂੰ ਨਕੇਲ ਪਾਈ ਹੁੰਦੀ, ਕਿਸੇ ਤੇ ਐਕਸ਼ਨ ਲਿਆ ਹੁੰਦਾ, ਸਹੀ ਬੰਦੇ ਤੇ ਸਹੀ ਕਾਰਵਾਈ ਕੀਤੀ ਹੁੰਦੀ, ਜਾਇਜ਼ ਥਾਂ ਤੱਕ ਪਹੁੰਚੇ ਹੁੰਦੇ, ਜਿਹੜਾ ਅੱਜ ਦਾ ਮਤਲਬ ਇੰਟੈਲੀਜੈਂਸੀ ਸਿਸਟਮ ਹੈ ਉਹ ਤਾਂ ਹਾਈਟੈਕ ਹੈ ਜਨਾਬ। ਮੋਬਾਈਲ ਦੀ ਲੋਕੇਸ਼ਨ, ਫੋਨ ਦੀ ਲੋਕੇਸ਼ਨ ਹੈ, ਇੰਟਰਨੈਟ ਦਾ ਸਰਵਰ, ਸਾਰਾ ਕੁਝ ਪਤਾ ਕਰਨਾ ਕੋਈ ਮੁਸ਼ਕਲ ਹੀ ਨਹੀਂਗਾ। ਉਹਦੇ ਬਾਵਜੂਦ ਵੀ ਤੁਸੀਂ ਕਿਸੇ ਤਣ ਪੱਤਣ ਨਹੀਂ ਲਾਉਂਦੇ ਮਾਮਲਾ, ਤੇ ਫਿਰ ਅਗਲੇ ਦਾ ਹੌਸਲਾ ਤਾਂ ਵਧੂਗਾ। ਅੱਜ ਪਟਿਆਲੇ ਚ ਆ ਗਈ ਜੀ ਇਹੀ ਜੀ ਈਮੇਲ। ਬਿਲਕੁਲ ਜੀ, ਹਲੋ, ਪੰਜਾਬ 'ਚ ਅੰਮ੍ਰਿਤਸਰ ਤੇ ਜਲੰਧਰ ਤੋਂ ਬਾਅਦ ਪਟਿਆਲਾ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਇਸ ਨੂੰ ਲੈ ਕੇ ਸਕੂਲਾਂ ਦੀ ਮੈਨੇਜਮੈਂਟ ਨੂੰ ਈਮੇਲ ਪ੍ਰਾਪਤ ਹੋਈ ਹੈ, ਜਿਸ ਵਿੱਚ 1.11 PM ਤੋਂ 9.11 PM ਲਿਖਿਆ ਹੋਇਆ। ਹੁਣ ਇਹਦਾ ਤੋੜ ਲੱਭਿਆ ਜਾ ਰਿਹਾ ਜੀ ਕਿ ਕੋਡ ਹੈ ਕਿ ਸਵੇਰੇ ਦੁਪਹਿਰ ਦੇ 1 ਵਜੇ ਤੋਂ ਲੈ ਕੇ 1:11 ਮਿੰਟ ਤੋਂ ਲੈ ਕੇ ਰਾਤ ਦੇ 9:11 ਮਿੰਟ ਤੱਕ ਕਿਤੇ ਵੀ ਕਾਰਵਾਈ ਹੋ ਸਕਦੀ ਹੈ। ਨਾਮੀ ਗ੍ਰਾਮੀ ਸਕੂਲ ਨੇ ਪਟਿਆਲਾ ਦੇ ਜਿਨ੍ਹਾਂ ਨੂੰ ਇਹ ਧਮਕੀਆਂ ਆਈਆਂ ਨੇ।
ਤੇ ਪਰ ਇਹ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ 'ਚ ਇਹਨਾਂ ਦਿਨਾਂ 'ਚ ਛੁੱਟੀਆਂ ਹੋ ਜਾਂਦੀਆਂ ਨੇ, ਇਸ ਲਈ ਥੋੜ੍ਹੀ ਜਿਹੀ ਰਾਹਤ ਹੈ ਕਿ ਸਕੂਲ ਬੰਦ ਨੇ, ਪਰ ਉੱਥੇ ਫਿਰ ਵੀ ਚੌਂਕੀਦਾਰ, ਅਮਲਾ ਫਾਲਾ ਕੁਛ ਇੱਦਾਂ ਹੁੰਦਾ। ਸਵਾਲ ਤਾਂ ਉਹ ਵੀ ਹੈ ਕਿ ਇਮਾਰਤ ਵੀ ਹੈ, ਸਾਰਾ ਕੁਛ ਵੀ ਹੈ, ਪਰ ਇਹ ਧਮਕੀ ਦਾ ਕਾਰਨ ਵੀ ਜਾਣਨ ਦੀ ਲੋੜ ਹੈ। ਪਰ ਇੱਥੇ ਇਕੱਲੀ ਧਮਕੀ ਸਕੂਲ ਨੂੰ ਹੀ ਨਹੀਂ ਆਈ, ਇਹਦੇ ਵਿੱਚ ਨਾਲ ਈਮੇਲ ਦੇ ਵਿੱਚ ਰੇਲਵੇ ਸਟੇਸ਼ਨ ਦਾ ਵੀ ਜ਼ਿਕਰ ਹੈ, ਇਹਦੇ ਵਿੱਚ ਮੁੱਖ ਮੰਤਰੀ ਤੇ ਦਿੱਲੀ ਵਾਲੇ ਆਕਾ ਦਾ ਵੀ ਜ਼ਿਕਰ ਹੈ। ਸੋ ਇਹ ਬਹੁਤ ਹਾਈ ਪ੍ਰੋਫਾਈਲ ਮਾਮਲਾ ਬਣ ਗਿਆ ਫਿਰ ਤਾਂ ਇਸ ਮਾਮਲੇ ਦੇ ਉੱਤੇ ਗੌਰ ਕਰਨੀ। ਹਾਲਾਂਕਿ ਕਹਿੰਦੇ ਕਿ ਸਕੂਲਾਂ 'ਚ ਛੁੱਟੀਆਂ ਨੇ, ਪਰ ਸਿਕਿਉਰਿਟੀ ਸਟਾਫ ਉੱਥੇ ਰਹਿੰਦਾ ਹੈ। ਤੇ ਧਮਕੀ ਭਰੀ ਮੇਲ ਰਿਆਨ ਪਬਲਿਕ ਸਕੂਲ ਤੇ ਡੀਏਵੀ ਪਬਲਿਕ ਸਕੂਲ ਨੂੰ ਵੀ ਭੇਜੀ ਗਈ ਹੈ। ਮੇਲ ਮਿਲਦੇ ਹੀ ਸਕੂਲ ਪ੍ਰਬੰਧਨ ਨੇ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਹਾਈ ਅਲਰਟ ਜਾਰੀ ਕੀਤਾ। ਤੁਰੰਤ ਸਕੂਲਾਂ ਤੋਂ ਲੈ ਕੇ ਰੇਲਵੇ ਸਟੇਸ਼ਨ, ਬੱਸ ਅੱਡਿਆਂ ਤੱਕ ਸਿਕਿਉਰਿਟੀ ਵਧਾ ਦਿੱਤੀ ਗਈ। ਸਕੂਲਾਂ 'ਚ ਐਂਟੀ ਸਾਬੋਟਾਜ ਟੀਮਾਂ ਬੁਲਾ ਕੇ ਬੰਬ ਦੀ ਜਾਂਚ ਕਰਾਈ ਗਈ ਕਿ ਹੈ ਤਾਂ ਨਹੀਂ ਕੁਛ। ਇਸ ਬਾਰੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਮਿਲਦਿਆਂ ਹੀ ਤੁਰੰਤ ਅਸੀਂ ਟੀਮਾਂ ਲਾ ਦਿੱਤੀਆਂ ਤੇ ਸਾਰੇ international global school urban estate 'ਚ ਵੀ ਭੇਜੀ ਗਈ ਹੈ, ਹੋਰ ਸਕੂਲਾਂ 'ਚ ਵੀ ਭੇਜੀ ਗਈ ਹੈ, ਹੈ ਨਾ। ਅੱਜ ਜਿਹਨਾਂ ਸਕੂਲਾਂ ਨੂੰ ਧਮਕੀਆਂ ਮਿਲੀਆਂ ਉਹਨਾਂ ਸਕੂਲਾਂ ਨੂੰ ਵੀ ਭੇਜੀ ਗਈ ਹੈ। ਤੇ ਇਸ ਲਈ ਕਹਿੰਦੇ ਕਿ ਅਸੀਂ ਸਾਰੀ ਚੌਕਸੀ ਵਧਾ ਦਿੱਤੀ ਹੈ। ਪਰ ਦੱਸ ਦਈਏ ਕਿ ਅੰਮ੍ਰਿਤਸਰ ਤੇ ਜਲੰਧਰ ਦੇ ਨਾਮੀ ਸਕੂਲਾਂ ਨੂੰ ਧਮਕੀ ਮਿਲਣ ਤੋਂ ਬਾਅਦ ਇਹ ਤੀਜਾ ਸ਼ਹਿਰ ਹੈ ਪਟਿਆਲਾ ਜਿੱਥੇ ਅਜਿਹੀ ਧਮਕੀ ਮਿਲੀ ਹੈ। ਤੇ ਇਸ ਧਮਕੀ ਦੇ ਵਿੱਚ ਜਿੱਥੇ 1.11 PM to 9.11 PM ਦਾ ਜ਼ਿਕਰ ਹੈ, ਉੱਥੇ ਰੇਲਵੇ ਸਟੇਸ਼ਨ ਦਾ ਵੀ ਜ਼ਿਕਰ ਹੈ ਤੇ ਅਖੀਰ 'ਚ ਸੀਐਮ ਕੇਜਰੀਵਾਲ ਨੂੰ ਵੀ ਧਮਕੀ ਦਿੱਤੀ ਗਈ ਹੈ ਇਹਦੇ ਵਿੱਚ। ਸੋ ਇਸ ਲਈ ਹੁਣ ਇਹ ਵੱਡੀ ਫਿਕਰਮੰਦੀ ਵਾਲੀ ਸਥਿਤੀ ਖੜ੍ਹੀ ਹੋ ਗਈ ਕਿ ਇੱਕ ਵਾਰ ਸਕੂਲਾਂ ਦਾ ਇਹਦੇ ਵਿੱਚ ਜ਼ਿਕਰ ਹੈ। ਦੂਜਾ ਕਹਿੰਦੇ ਜੀ ਪੰਜਾਬ ਦੇ ਆਈਜੀ ਰਹੇ ਅਮਰ ਸਿੰਘ ਚਾਹਲ, ਉਸ ਮਾਮਲੇ ਦੇ ਵਿੱਚ ਹੁਣ ਆਪਰੇਸ਼ਨ ਹੋ ਗਿਆ। ਸੋ ਅਮਰ ਸਿੰਘ ਚਾਹਲ ਨੂੰ ਇੱਕ ਤਰ੍ਹਾਂ ਨਾਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ। ਕੱਲ੍ਹ ਉਹਨਾਂ ਦੇ ਘਰੇ ਗੋਲੀ ਚੱਲਣ ਤੋਂ ਬਾਅਦ ਪੁਲਿਸ ਅਲਰਟ ਹੋਈ ਸੀ। ਪਟਿਆਲਾ ਖੇਤਰ ਦਾ ਹੀ ਇਹ ਮਾਮਲਾ ਹੈ। ਤੇ ਪਰ ਆਈਜੀ ਰਹੇ ਅਮਰ ਸਿੰਘ ਚਾਹਲ ਡੀਆਈਜੀ ਸੀ ਉਸ ਸਮੇਂ ਜਦੋਂ ਬਹਿਬਲ ਕਲਾਂ ਕਾਂਡ ਵਾਪਰਦਾ ਹੈ, ਜਦੋਂ ਕੋਟਕਪੂਰਾ ਗੋਲੀ ਕਾਂਡ ਵਾਪਰਦਾ ਹੈ, ਤੇ ਉਹ ਸਾਰੇ ਮਾਮਲੇ ਦੇ ਵਿੱਚ ਇਹਨਾਂ ਦਾ ਨਾਮ ਵੀ ਉਹਦੇ ਵਿੱਚ ਦਰਜ ਹੈ। ਸਵਾਲਾਂ ਦੇ ਘੇਰੇ ਦੇ ਵਿੱਚ, ਕਾਗਜ਼ੀ ਰਿਕਾਰਡ ਦੇ ਵਿੱਚ, ਮੁਲਜ਼ਮਾਂ ਦੀ ਸੂਚੀ ਦੇ ਵਿੱਚ ਕੀ ਮੁੱਖ ਮੰਤਰੀ ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ, ਕੀ ਸੁਖਬੀਰ ਬਾਦਲ, ਕੀ ਸੁਮੇਧ ਸੈਣੀ, ਕੀ ਉਮਰਾ ਨੰਗਲ, ਤੇ ਉਹਦੇ ਵਿੱਚ ਉਸ ਸਮੇਂ ਡੀਆਈਜੀ ਅਮਰ ਸਿੰਘ ਚਾਹਲ, ਇਹ ਵੀ ਕਈ ਨਾਮ ਸ਼ਾਮਲ ਨੇ। ਸੋ ਅਮਰ ਸਿੰਘ ਚਾਹਲ ਜਿੱਥੇ ਉੱਥੋਂ ਵਿਵਾਦ ਤੁਰਿਆ ਆ ਰਿਹਾ ਸੀ, ਉੱਥੇ ਕਹਿੰਦੇ ਵੀ ਮੈਂ ਇੱਕ ਅਜਿਹੇ ਗਰੁੱਪ ਦਾ ਸ਼ਿਕਾਰ ਬਣ ਗਿਆ ਕਿ ਜਿਨ੍ਹਾਂ ਨੇ ਆਨਲਾਈਨ ਇਨਵੈਸਟਮੈਂਟ ਵਾਲੀ ਖੇਡ ਖੇਡੀ, ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ, ਥੋੜ੍ਹਾ ਬਹੁਤਾ ਨਹੀਂ 8 ਕਰੋੜ ਤੋਂ ਉੱਪਰ ਦਾ ਪੈਸਾ ਲਾਤਾ। ਫਿਰ ਲੰਬੀ ਚੌੜੀ ਨੋਟ ਲਿਖਤਾ, ਜਿਹਨੂੰ ਮੰਨਿਆ ਗਿਆ ਕਿ ਸੁਸਾਈਡ ਨੋਟ ਹੈ ਵੀ ਇਹ ਤਾਂ ਇੱਕ ਤਰ੍ਹਾਂ ਨਾਲ, ਕਿ ਇਹਦੇ ਦੇ ਵਿੱਚ ਤਾਂ ਉਹ ਜੀ ਮੈਂ ਡੀਜੀਪੀ ਪੰਜਾਬ ਨੂੰ ਲਿਖ ਰਿਹਾ ਜੀ ਕਿ ਮੇਰਾ ਆਹ ਕੁਛ ਹੋ ਗਿਆ, ਮੇਰੇ ਪਰਿਵਾਰ ਦੀ ਬਾਅਦ ਚੋਂ ਰੱਖਿਆ ਕੀਤੀ ਜਾਵੇ, ਇਹਨੂੰ ਆਖਰੀ ਨੋਟ ਸਮਝਿਆ ਜਾਵੇ ਮੇਰਾ। ਸੋ ਤੋਂ ਲੱਗਿਆ ਕਿ ਸੁਸਾਈਡ ਨੋਟ ਹੈ। ਤੇ ਉਹ ਤੋਂ ਬਾਅਦ ਮਤਲਬ ਢਿੱਡ 'ਚ ਗੋਲੀ ਮਾਰਨ ਦਾ ਹਵਾਲਾ ਆਇਆ, ਛਾਤੀ ਵੀ ਜ਼ਖਮੀ ਹੋਣ ਦੀ ਦੱਸੀ ਗਈ। ਫਿਰ ਕੱਲ੍ਹ ਭਰਤੀ ਕਰਾਇਆ ਗਿਆ ਹਸਪਤਾਲ 'ਚ ਤੇ ਅੱਜ ਆਪਰੇਸ਼ਨ ਹੋ ਕੇ ਆਈਸੀਯੂ ਸ਼ਿਫਟ ਕਰ ਦਿੱਤਾ। ਹੁਣ ਪੁਲਿਸ ਤੰਤਰਾਂ ਦੇ ਹਵਾਲੇ ਜਿਹੜੀ ਜਾਣਕਾਰੀ ਹੈ ਕਿ ਖਤਰੇ ਤੋਂ ਬਾਹਰ ਹੈ ਅਮਰ ਸਿੰਘ ਚਾਹਲ। ਸਵਾਲ ਇਹ ਹੈ ਕਿ ਅਜਿਹੇ ਬੰਦੇ ਮਾਨਸਿਕ ਤੌਰ ਤੇ ਇਸ ਤਰ੍ਹਾਂ ਕਿਵੇਂ ਪੀੜਤ ਹੋ ਜਾਂਦੇ ਨੇ ਕਿ ਉਹ ਜੇ ਪੁਲਿਸ ਅਧਿਕਾਰੀ ਹੈ ਜਿਹੜੇ ਰੈਂਕ ਤੇ ਰਹਿ ਕੇ ਲੋਕ ਧੋਖਾਧੜੀ ਦਾ ਸ਼ਿਕਾਰ ਹੋ ਸਕਦੇ ਨੇ, ਫਿਰ ਆਮ ਲੋਕਾਂ ਦੀ ਰੱਖਿਆ ਦੀ ਗਰੰਟੀ ਕੌਣ ਕਰੂਗਾ ਜੀ? ਇਹ ਸਮਝ ਦਾ ਸਵਾਲ ਵੀ ਹੈ। ਦੂਸਰਾ, ਜੇ ਤੁਸੀਂ ਆਪਣੇ ਮਸਲੇ ਨੂੰ ਟੈਕਲ ਨਹੀਂ ਕਰ ਸਕਦੇ, ਲੋਕਾਂ ਦੇ ਮਸਲੇ ਨੂੰ ਤੁਸੀਂ ਕਿੰਨਾ ਗੰਭੀਰਤਾ ਨਾਲ ਟੈਕਲ ਕਰਦੇ ਹੋਵੋਗੇ? ਚੌਥਾ ਇਹਦੇ ਵਿੱਚ ਅਹਿਮ ਪਹਿਲੂ ਇਹ ਵੀ ਹੈ ਕਿ ਜੇ ਇੱਕ ਆਈਜੀ ਰੈਂਕ ਦੇ ਅਧਿਕਾਰੀ ਦੇ ਪੈਸਿਆਂ ਦਾ ਨਾਲ ਧੋਖਾਧੜੀ ਹੋਣ ਤੋਂ ਬਾਅਦ ਪੁਲਿਸ ਉਹਨੂੰ ਰਿਕਵਰ ਨਹੀਂ ਕਰਾ ਸਕਦੀ, ਫਿਰ ਆਮ ਲੋਕਾਂ ਦਾ ਕੀ ਰਿਕਵਰ ਕਰਾ ਕੇ ਦਿੰਦੇ ਹੋਣਗੇ? ਸੋ ਇਹ ਸਾਰੇ ਸਵਾਲ ਇਸ ਪਹਿਲੂ ਨਾਲ ਆ ਜੁੜੇ ਨੇ ਜਿਹਨੇ ਇਹ ਸਥਿਤੀ ਪੈਦਾ ਕਰ ਦਿੱਤੀ ਹੈ ਕਿ ਭਾਈ ਸਭ ਕੁਝ ਠੀਕ ਨਹੀਂ ਹੈ। ਚਲੋ, ਜਿੱਥੇ ਇੱਥੇ ਸਭ ਕੁਝ ਠੀਕ ਨਹੀਂ ਹੈ, ਉੱਥੇ ਇੱਕ ਹੋਰ ਪਹਿਲੂ ਵੀ ਗੌਰ ਮੰਗਦਾ ਹੈ ਜੀ ਕਿ ਕਹਿੰਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਪੋਹ ਦਾ ਮਹੀਨਾ ਹੈ, ਠੰਡ ਦਾ ਮਹੀਨਾ ਹੈ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ, ਖਾਸ ਕਰਕੇ ਧੁੰਦ ਨੂੰ ਲੈ ਕੇ ਬਹੁਤ ਚਿੰਤਾ ਹੈ। ਜਦੋਂ ਕਿ ਦਿੱਲੀ ਤਾਂ ਪੂਰੀ ਤਰ੍ਹਾਂ ਪ੍ਰਦੂਸ਼ਣ ਦੀ ਜਕੜ ਦੇ ਵਿੱਚ ਹੈ ਤੇ ਪਰ ਪੰਜਾਬ, ਖਾਸ ਕਰ ਉੱਤਰੀ ਭਾਰਤ ਦੇ ਵਿੱਚ ਹੁਣ ਧੁੰਦ ਬਹੁਤ ਪੂਰੀ ਤਰ੍ਹਾਂ ਛਾਉਣ ਲੱਗੀ ਹੈ ਤੇ ਇਹਦੇ ਨਾਲ ਰਾਤ ਨੂੰ, ਸ਼ਾਮ ਨੂੰ ਸੂਰਜ ਢਲਦਿਆਂ ਹੀ ਤੇ ਸਵੇਰ ਚੜ੍ਹਦਿਆਂ ਤੱਕ ਵੀ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਵੱਧ ਗਈ ਹੈ ਤੇ ਉਹਦੇ ਨਾਲ ਐਕਸੀਡੈਂਟ ਕਾਫੀ ਵੱਧ ਰਹੇ ਨੇ, ਸੜਕ ਹਾਦਸੇ ਬਹੁਤ ਵੱਧ ਗਏ ਨੇ ਤੇ ਇਸ ਲਈ ਫਿਰ ਪੰਜਾਬ ਦੇ ਵਿੱਚ ਧੁੰਦ ਨੂੰ ਲੈ ਕੇ ਅਗਲੇ 7 ਦਿਨ ਦਾ ਹਾਈ ਅਲਰਟ ਜਾਰੀ ਹੋ ਗਿਆ। ਲੁਧਿਆਣਾ, ਜਲੰਧਰ ਸਣੇ ਪੰਜਾਬ ਦੇ ਵਿੱਚ ਕਹਿੰਦੇ ਵਿਜ਼ੀਬਿਲਟੀ ਬਹੁਤ ਘੱਟ ਸੀ, 10 ਮੀਟਰ ਤੱਕ ਦਿਖਣਾ ਮੁਸ਼ਕਲ ਸੀਗਾ ਅੱਜ, ਤੇ ਲਾਈਟਾਂ ਜਗਾ ਕੇ, ਹੈ ਨਾ, ਡਿੱਪਰ ਲਾ ਕੇ ਗੱਡੀਆਂ ਚਲਾਉਣੀਆਂ ਪੈ ਰਹੀਆਂ ਨੇ ਤੇ ਬਹੁਤ ਧੀਮੀ ਗਤੀ ਤੇ ਟ੍ਰੈਫਿਕ ਚੱਲਦਾ। ਸੂਰਜ ਚੜ੍ਹਨ ਤੋਂ ਬਾਅਦ ਥੋੜ੍ਹੀ ਰਾਹਤ ਮਿਲਦੀ ਹੈ। ਸ਼ਹਿਰੀ ਖੇਤਰ ਦੇ ਵਿੱਚ ਤਾਂ ਫਿਰ ਵੀ ਠੀਕ ਹੁੰਦਾ, ਖੁੱਲ੍ਹੇ ਥਾਵਾਂ ਦੇ ਉੱਤੇ ਜਾਂ ਨਹਿਰੀ ਖੇਤਰ, ਦਰਿਆਵਾਂ ਦੇ ਖੇਤਰਾਂ ਦੇ ਕਿਨਾਰਿਆਂ ਤੇ ਜਾਂ ਉਹਨਾਂ ਖੇਤਾਂ ਖਲਿਆਣਾਂ ਦੇ ਜਿੱਥੇ ਕਣਕ ਨੂੰ ਪਾਣੀ ਵਗੈਰਾ ਲੱਗਿਆ ਹੁੰਦਾ, ਫਿਰ ਉੱਥੇ ਸੋ ਉਹ ਸਾਰੀ ਸਥਿਤੀ ਵਿੱਚ ਫਿਰ ਧੁੰਦ ਹੋਰ ਵੱਧ ਜਾਂਦੀ ਹੈ। ਪੰਜਾਬ ਤੇ ਚੰਡੀਗੜ੍ਹ 'ਚ ਅੱਜ ਸਵੇਰੇ ਵੀ ਬਹੁਤ ਸੰਘਣੀ ਧੁੰਦ ਛਾਈ ਰਹੀ, ਜਿਸ ਦੇ ਚੱਲਦਿਆਂ ਵਿਜ਼ੀਬਿਲਟੀ ਕਹਿੰਦੇ ਬਹੁਤ ਘੱਟ ਰਹੀ। ਇਸ ਕਰਕੇ ਗੱਡੀਆਂ ਨੂੰ, ਕਾਰਾਂ, ਬੱਸਾਂ ਨੂੰ ਕਹਿੰਦੇ ਲਾਈਟਾਂ ਜਗਾ ਕੇ ਤੁਰਨਾ ਪਿਆ। ਹਾਲਾਂਕਿ ਦਿਨ ਚੜ੍ਹਦਿਆਂ ਚੜ੍ਹਦਿਆਂ ਚੰਡੀਗੜ੍ਹ, ਮੋਹਾਲੀ, ਪੰਜਾਬ ਦੇ ਕਈ ਥਾਵਾਂ ਦੇ ਉੱਤੇ ਸੂਰਜ ਚੜ੍ਹਿਆ, ਧੁੱਪ ਨਿਕਲੀ, ਉਸ ਤੋਂ ਬਾਅਦ ਥੋੜ੍ਹੀ ਲੋਕਾਂ ਨੂੰ ਰਾਹਤ ਮਹਿਸੂਸ ਹੋਈ। ਤੇ ਮੌਸਮ ਵਿਭਾਗ ਅਨੁਸਾਰ ਚੰਡੀਗੜ੍ਹ ਤੋਂ ਇਲਾਵਾ ਪੰਜਾਬ ਭਰ ਦੇ ਖੇਤਰ ਦੇ ਵਿੱਚ ਹਵਾਵਾਂ ਤੇ ਠੰਡੀਆਂ ਹਵਾਵਾਂ, ਮਤਲਬ ਹੱਡ ਚੀਰਮੀ ਠੰਡ ਜਿਹਨੂੰ ਕਹਿੰਦੇ ਨੇ, ਉਹ ਹਵਾਵਾਂ ਚੱਲਣ ਦੀ ਸੰਭਾਵਨਾ ਬਣੀ ਹੋਈ ਹੈ ਤੇ ਪਹਾੜੀ ਖੇਤਰਾਂ ਦੇ ਵਿੱਚ ਵੀ ਬਰਫ਼ਬਾਰੀ ਹੋਣ ਕਰਕੇ ਠੰਡ ਹੋਰ ਵਧਣ ਦੀ ਸੰਭਾਵਨਾ ਹੈ ਤੇ ਮੀਂਹ ਨਾ ਹੋਣ ਦੇ ਕਾਰਨ ਵੀ ਧੁੰਦ ਦੇ ਨਾਲ ਨਾਲ ਪ੍ਰਦੂਸ਼ਣ ਦਾ ਵੀ ਵਧਣ ਦੀ ਖਦਸ਼ਾ ਪ੍ਰਗਟਾਇਆ ਗਿਆ, ਜਦੋਂ ਕਿ ਦਿੱਲੀ ਦੇ ਵਿੱਚ ਤਾਂ ਪ੍ਰਦੂਸ਼ਣ ਲਗਾਤਾਰ ਵਧਦਾ, ਕਿਉਂਕਿ ਮੀਂਹ ਪੈਣ ਤੋਂ ਬਾਅਦ ਕਾਫੀ ਹਲਕਾ ਹੋ ਜਾਂਦਾ ਉਹ ਪਣ, ਉਹਦੇ ਨਾਲ ਪ੍ਰਦੂਸ਼ਣ ਬੈਠ ਵੀ ਜਾਂਦਾ, ਪਰ ਅਜੇ ਤੱਕ ਸੁੱਕੀ ਠੰਡ ਹੈ ਜਿਹੜੀ ਲੋਕ ਕਹਿੰਦੇ ਕਿ ਇਹ ਵੀ ਆਪਣੇ ਜਿਵੇਂ ਆਮ ਕਿਹਾ ਜਾਂਦਾ ਖਰਾਬ ਕਰਦੀ ਹੈ। ਸੋ ਸੋਮਵਾਰ ਤੋਂ ਦਿਨ ਦੇ ਵਿੱਚ ਧੁੱਪ ਤਾਂ ਨਿਕਲਣੀ ਸ਼ੁਰੂ ਹੋਈ ਹੈ, ਰਾਹਤ ਮਿਲਣੀ ਸ਼ੁਰੂ ਹੋਈ ਹੈ, ਪਰ ਅਗਲੇ 7 ਤੋਂ 8 ਦਿਨ ਪੰਜਾਬ ਦੇ ਵਿੱਚ ਕਹਿੰਦੇ ਧੁੰਦ ਨੂੰ ਲੈ ਕੇ ਕੋਈ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਸੋ ਇਹ ਇਸ ਲਈ ਕਹਿੰਦੇ ਕਿ ਇਹਦੇ ਲਈ ਲੋਕਾਂ ਨੂੰ ਚੌਕਸ ਰਹਿਣ ਦੀ ਲੋੜ ਹੈ, ਖਾਸ ਕਰਕੇ ਜਦੋਂ ਆਪਾਂ ਟਰੈਕਟਰ ਟਰੈਲੀਆਂ ਲੈ ਕੇ ਜਾਂਦੇ ਹਾਂ ਜਾਂ ਕੋਈ ਰੇਹੜੀ ਫੜੀ ਲੈ ਕੇ ਜਾਂਦੇ ਹਾਂ ਜਾਂ ਸਾਈਕਲ ਤੇ ਜਾਂਦੇ ਹਾਂ, ਤਾਂ ਘੱਟੋ ਘੱਟ ਰਿਫਲੈਕਟਰ ਲੱਗੇ ਹੋਣੇ ਬਹੁਤ ਜ਼ਰੂਰੀ ਨੇ। ਵੈਸੇ ਪੰਜਾਬ ਸਰਕਾਰ ਜਾਂ ਸੰਬੰਧਿਤ ਵਿਭਾਗ ਜਾਂ ਪੁਲਿਸ, ਟ੍ਰੈਫਿਕ ਕੰਟਰੋਲ, ਇਹਨਾਂ ਵੱਲੋਂ ਵੀ ਇਹ ਪ੍ਰਕਿਰਿਆ ਜਾਂ ਕੋਈ ਸੰਸਥਾਵਾਂ ਇਹ 'ਚ ਆਪਣਾ ਵੱਡਾ ਯੋਗਦਾਨ ਨਿਭਾਉਂਦੀਆਂ ਨੇ। ਤੇ ਦੂਸਰੇ ਪਾਸੇ ਸੜਕਾਂ ਦੇ ਉੱਤੇ ਵਾਈਟ ਪੱਟੀ ਦਾ ਹੋਣਾ ਬਹੁਤ ਜ਼ਰੂਰੀ ਆ, ਜਾਂ ਉੱਥੇ ਵੀ ਰਿਫਲੈਕਟਰ ਜਿਹੜੇ ਲੱਗੇ ਨੇ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਇਹਦੇ ਨਾਲ ਵੀ ਹਾਦਸਿਆਂ 'ਚ ਰਾਹਤ ਆਉਂਦੀ ਹੈ। ਇਸ ਦੌਰਾਨ ਸਿੰਗਲ ਰੋਡ ਤੇ ਖਾਸ ਕਰਕੇ ਧੁੰਦ ਦੇ ਵਿੱਚ ਕ੍ਰਾਸਿੰਗ ਤੋਂ ਬਚਣ ਦੀ ਬਹੁਤ ਲੋੜ ਹੁੰਦੀ ਆ, ਤੇ ਤੇਜ਼ ਗੱਡੀ ਨਾ ਚਲਾ ਕੇ ਉਹ ਗਲਤ ਸਾਈਡ ਤੋਂ ਨਾ ਆ ਕੇ ਉਹ 'ਚ ਬਚਾਅ ਕਰਨ ਦੀ ਬਹੁਤ ਲੋੜ ਹੁੰਦੀ ਆ, ਕਿਉਂਕਿ ਨਹੀਂ ਤਾਂ ਇਹ ਹਾਦਸਿਆਂ ਨੂੰ ਜਨਮ ਦਿੰਦੇ ਆ। ਸੋ ਇਹ ਕੁਝ ਦਿਨ ਧੁੰਦ ਭਰੇ ਰਹਿਣ ਵਾਲੇ ਨੇ। ਠੰਡ ਤਾਂ ਹੈ ਹੀ ਹੈ, ਧੁੰਦ ਦੇ ਨਾਲ ਆਵਾਜਾਈ ਜਿਹੜੀ ਪ੍ਰਭਾਵਿਤ ਹੁੰਦੀ ਹੈ ਉਹ ਤਾਂ ਹੈ ਹੀ ਹੈ, ਪਰ ਕਾਹਲ ਕਈ ਵਾਰ ਭਾਰੀ ਪੈਂਦੀ ਹੈ, ਇਸ ਲਈ ਸੁਚੇਤ ਰਹਿਣ ਦੀ ਵੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।